Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਲਈ ਨਵੀਆਂ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹਾਂ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ, ਅ, ਜਿਨ੍ਹਾਂ ਦੀ ਫਰਮ ਨੂੰ ਤੇ ਜਿਨ੍ਹਾਂ ਦੀ ਫਰਮ ਕਾਫੀ ਲੰਬੇ ਸਮੇਂ ਤੋਂ ਇਮੀਗ੍ਰੇਸ਼ਨ ਦੀਆਂ ਸੇਵਾਵਾਂ ਦਿੰਦੇ ਆ ਰਹੇ ਨੇ ਤੇ ਉਹਨਾਂ ਨੂੰ ਕਾਫੀ ਲੰਮਾ ਤਜਰਬਾ ਹੈ। ਅ, ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
ਸਿਮਰਤ ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਐਂਡ ਆਰਡੀ ਰਿਪੂ ਢਿੱਲੋਂ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air ਜੀ।
Thank you Manu ਜੀ, ਤੁਸੀਂ ਹਰ ਹਫਤੇ ਆ ਕੇ ਦਰਸ਼ਕਾਂ ਦੇ ਨਾਲ ਸਾਰੀ ਵਡਮੁੱਲੀ ਜਾਣਕਾਰੀ ਸਾਂਝੀ ਕਰਦੇ ਹੋ। ਅੱਛਾ, ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਜਿਹੜੇ ਦੋ ਐਕਸਪ੍ਰੈਸ ਐਂਟਰੀ ਦੇ ਡਰਾਅ ਆਏ ਨੇ, ਉਹਨਾਂ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ ਵੀ ਕੀ ਹੈ ਉਹਦੇ ਵਿੱਚ।
ਸਿਮਰਤ ਜੀ, ਦੋ ਡਰਾਜ਼ ਜਨਵਰੀ ਦੇ ਵਿੱਚ ਆਏ ਨੇ ਜੀ ਐਕਸਪ੍ਰੈਸ ਐਂਟਰੀ ਦੇ।
ਹਾਂਜੀ ਹਾਂਜੀ
ਪ- ਪਹਿਲਾ ਡਰਾਅ ਆਇਆ ਸੀਗਾ ਸੱਤ ਜਨਵਰੀ ਨੂੰ, which was one of the largest, second largest draw, because ਅੱਠ ਹਜ਼ਾਰ ਇਨਵੀਟੇਸ਼ਨ ਦਿੱਤੇ ਗਏ ਸੀਗੇ ਉਸ ਡਰਾਅ ਦੇ ਵਿੱਚ।
ਹੂੰ ਹੂੰ
ਤੇ ਉਸ ਤੋਂ ਪਹਿਲਾਂ T R to P R the draw ਸੀਗਾ, ਜਿਹੜਾ ਸਭ ਤੋਂ ਲਾਰਜੈਸਟ ਸੀਗਾ, ਜਿਹਦੇ ਸਤਾਈ ਹਜ਼ਾਰ ਇਨਵੀਟੇਸ਼ਨ ਸੀਗੇ।
ਹਾਂਜੀ
ਸੋ ਉਸ ਤੋਂ ਬਾਅਦ ਇੱਕੀ ਜਨਵਰੀ ਨੂੰ ਸੈਕਿੰਡ ਡਰਾਅ ਹੋਰ ਆਇਆ ਜੀ, ਜਿਹਦੇ ਛੇ ਹਜ਼ਾਰ ਇਨਵੀਟੇਸ਼ਨ ਦਿੱਤੇ ਗਏ ਨੇ ਪੰਜ ਸੌ ਨੌਂ ਦੇ ਸਕੋਰ ਦੇ ਉੱਤੇ।
ਅੱਛਾ ਜੀ।
ਜਿਹੜਾ ਪਹਿਲਾ ਡਰਾਅ ਸੀਗਾ ਪੰਜ ਸੌ ਗਿਆਰਾਂ ਤੇ ਸੀਗਾ, ਆ ਦੋ ਪੁਆਇੰਟ ਹੋਰ ਥੱਲੇ ਗਿਆ, ਪੰਜ ਸੌ ਨੌਂ ਦੇ ਕੱਟ ਆਫ ਦੇ ਉੱਤੇ ਗਿਆ।
ਹੂੰ ਹੂੰ ਠੀਕ ਹੈ।
ਸੋ ਕੰਗ੍ਰੈਚੁਲੇਸ਼ਨ ਸਾਰੇ ਐਪਲੀਕੈਂਟਸ ਨੂੰ ਜਿਨ੍ਹਾਂ ਦੀ ਐਪਲੀਕੇਸ਼ਨ ਪਿਕ ਹੋਈ ਹੈ ਇਸ ਸ- ਦੇ ਵਿੱਚ, because ਬੜੇ ਅਰਸੇ ਬਾਅਦ ਅਸੀਂ ਦਸੰਬਰ ਦੇ ਵਿੱਚ ਦੋ ਡਰਾਅ ਦੇਖੇ ਤੇ ਦੋ ਡਰਾਅ ਜਨਵਰੀ ਦੇ ਵਿੱਚ ਦੇਖੇ, ਛੇ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਛੇ ਹਜ਼ਾਰ।
ਜਨਵਰੀ ਦੇ ਵਿੱਚ। ਹੂੰ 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 ਹੂੰ
ਸੋ ਤਕਰੀਬਨ ਚੌਵੀ ਪੱਚੀ ਹਜ਼ਾਰ ਐਪਲੀਕੈਂਟਸ ਨੂੰ ਇਨਵੀਟੇਸ਼ਨਸ ਆਏ ਨੇ, which is just amazing.
ਬਿਲਕੁਲ।
ਸੋ ਇਹਦੇ ਨਾਲ ਇੱਕ ਉਮੀਦ ਦੀ ਲਹਿਰ ਬਣ ਗਈ ਕਿ ਯੈਸ, ਆ ਹੋ ਰਿਹਾ ਹੈਗਾ, ਰਾਈਟ?
ਹੂੰ ਹੂੰ ਹੂੰ
ਨਹੀਂ ਤਾਂ ਨਾ ਉਮੀਦੀ ਚੱਲਦੀ ਪਈ ਸੀ, because ਇੱਕ ਹਜ਼ਾਰ ਦੇ ਇਨਵੀਟੇਸ਼ਨ ਆਂਦਾ ਪਿਆ ਸੀਗਾ ਇੱਕ ਮਹੀਨੇ ਦੇ ਵਿੱਚ। ਪਿਛਲੇ ਛੇ ਇਨਵੀਟੇਸ਼ਨ ਦਸੰਬਰ ਤੋਂ ਪਹਿਲਾਂ ਦੇਖ ਲਈਏ, ਇੱਕ ਹਜ਼ਾਰ ਇਨਵੀਟੇਸ਼ਨ ਚਾਰ ਸੌ ਪੈਂਤੀ, ਇੱਕ ਹਜ਼ਾਰ ਇਨਵੀਟੇਸ਼ਨ ਚਾਰ ਸੌ ਤੇਤੀ, ਪੰਜ ਸੌ ਤੇਤੀ, ਪੰਜ ਸੌ ਚੌਂਤੀ, ਪੰਜ ਸੌ ਤੇਤੀ, ਪੰਜ ਸੌ ਪੈਂਤੀ।
ਹੂੰ ਹੂੰ ਹਾਂਜੀ ਪੰਜ ਹੂੰ
ਸੋ ਉੱਥੇ ਇੱਕ ਸਕੋਰ ਖੜਿਆ ਸੀਗਾ। ਸੋ ਪੰਜ ਸੌ ਨੌਂ ਦੇ ਨਾਲ ਐਲੀਜੀਬਲ ਹੋਈ ਹੈ, ਸਕੋਰ ਥੱਲੇ ਆਉਣ ਦੀ ਉਮੀਦ ਬਣੀ ਹੈਗੀ ਹੈ।
ਹੂੰ ਹੂੰ ਹੂੰ
ਐਂਡ ਜਿਹੜੇ ਐਪਲੀਕੇਸ਼ਨ ਖਾਸ ਐਪਲੀਕੈਂਟਸ ਜਿਹੜੇ ਪੰਜ ਸੌ ਦੇ ਆਸ-ਪਾਸ ਜਾਂ ਪੰਜ ਸੌ ਤੋਂ ਥੱਲੇ ਬੈਠੇ ਸੀਗੇ, ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਆ ਗਈ ਕਿ ਯੈਸ, ਐਪਲੀਕੇਸ਼ਨ ਪਿਕ ਹੋ ਸਕਦੀ ਹੈਗੀ ਹੈ।
ਹੂੰ ਹੂੰ ਹੂੰ
ਸੋ ਹੁਣ ਤਕਰੀਬਨ ਦਸ ਹਜ਼ਾਰ ਐਪਲੀਕੇਸ਼ਨਸ ਐਪਲੀਕੈਂਟਸ ਹਲੇ ਵੀ ਹੈਗੇ ਨੇ ਜਿਨ੍ਹਾਂ ਦੇ ਪ੍ਰੋਫਾਈਲ ਪੰਜ ਸੌ ਇੱਕ ਤੋਂ ਉੱਪਰ ਸਿਸਟਮ ਦੇ ਵਿੱਚ ਪਏ ਨੇ।
ਅੱਛਾ ਜੀ।
ਸੋ ਜੇ ਦੋ ਡਰਾਜ਼ ਹੋਰ ਆਉਂਦੇ ਨੇ ਛੇ ਛੇ ਹਜ਼ਾਰ ਦੇ, ਤੇ ਇਹ ਸਕੋਰ ਜਿਹੜਾ ਹੈਗਾ ਪੰਜ ਸੌ ਤੋਂ ਥੱਲੇ ਆ ਜਾਏਗਾ, which again would be amazing.
ਹੂੰ ਹੂੰ
And ਜਿਹੜੇ ਬੱਚੇ ਪਿਕ ਹੋਏ ਨੇ, ਕੰਗ੍ਰੈਚੁਲੇਸ਼ਨਸ ਤੁਹਾਨੂੰ ਸਾਰਿਆਂ ਨੂੰ, ਬਟ ਮੇਕ ਸ਼ੋਰ ਹੁਣ ਪ੍ਰੋਫੈਸ਼ਨਲੀ ਐਪਲੀਕੇਸ਼ਨ ਸਬਮਿਟ ਕਰਿਆ ਜੇ। ਐਂਡ ਇੱਕ ਵੀ ਗਲਤੀ ਤੁਹਾਨੂੰ ਛੇ ਅੱਠ ਮਹੀਨੇ ਦੇ ਵਿੱਚ ਪਿੱਛੇ ਵੀ ਪਾ ਸਕਦੀ, ਤੁਹਾਡਾ ਰਿਫਿਊਜ਼ਲ ਵੀ ਲੈ ਕੇ ਆ ਸਕਦੀ ਹੈ।
ਹੂੰ ਹੂੰ
ਐਂਡ ਖਾਸ ਕਰ ਜਿਹੜੇ ਸਪਾਊਸਸ ਨੂੰ ਜਿਨ੍ਹਾਂ ਨੇ ਐਪਲੀ ਸਪਾਊਸਸ ਜਿਨ੍ਹਾਂ ਦੇ ਡਿਪੈਂਡੈਂਟ ਕੈਨੇਡਾ ਦੇ ਵਿੱਚ ਹੈਗੇ ਨੇ, ਬਟ ਉਹਨਾਂ ਨੇ ਨਾਨ ਅਕੰਪਨਿੰਗ ਸ਼ੋ ਕੀਤਾ ਹੈ, ਉਹਨਾਂ ਨੂੰ ਕੰਸਰਨ ਹੋਣਾ ਚਾਹੀਦਾ ਆ।
ਹਾਂਜੀ।
ਤੁਹਾਡੀ ਜੌਬ ਲੈਟਰ ਦੇ ਵਿੱਚ ਕੋਈ ਇਸ਼ੂ ਹੈਗਾ, ਤੁਹਾਡੇ ਨੌਕ ਦੇ ਵਿੱਚ ਇਸ਼ੂ ਹੈ, make sure you resolve it before you submit the application.
ਹੂੰ ਹੂੰ
And ਇਸੇ ਤਰ੍ਹਾਂ ਬੈਕ ਹੋਮ ਦਾ ਜੇ ਐਕਸਪੀਰੀਅੰਸ ਸਬਮਿਟ ਕਰ ਰਹੇ ਹੋ, ਜੇ ਪਿਛਲਾ ਐਕਸਪੀਰੀਅੰਸ ਸਟੱਡੀ ਵੀਜ਼ਾ ਤੇ ਜਾਂ ਪੋਸਟ ਗ੍ਰੈਡ ਵਰਕ ਪਰਮਿਟ ਦੇ ਟਾਈਮ ਤੇ ਸ਼ੋ ਨਹੀਂ ਕੀਤਾ ਸੀਗਾ, ਤਾਂ ਹੁਣ ਸ਼ੋ ਨਾ ਕਰਿਆ ਜੇ, ਐਂਡ because ਉਹ ਤੁਹਾਨੂੰ ਮਿਸਰਿਪਰੈਜ਼ੈਂਟੇਸ਼ਨ ਦੇ ਵਾਸੇ ਪਾਸੇ ਵੀ ਲੈ ਕੇ ਜਾ ਸਕਦਾ, ਸਿਮਰਤ ਜੀ।
ਹੂੰ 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 ਠੀਕ ਹੈ।
Because officer ਨੇ ਕਹਿਣਾ ਜਾਂ ਪਹਿਲਾਂ ਤੁਸੀਂ ਝੂਠ ਬੋਲਦੇ ਪਏ ਸੀ ਜਾਂ ਹੁਣ ਝੂਠ ਬੋਲਦੇ ਪਏ ਹੋ।
ਜਾਂ ਹੁਣ ਝੂਠ ਬੋਲ ਰਹੇ, ਬਿਲਕੁਲ।
ਐਂਡ ਜੇ ਪਿਛਲਾ ਐਕਸਪੀਰੀਅੰਸ ਸ਼ੋ ਕੀਤਾ ਹੈ, ਮੇਕ ਸ਼ੋਰ ਕਿ ਤੁਹਾਡੇ ਕੋਲ ਸਪੋਰਟਿੰਗ ਡਾਕੂਮੈਂਟਸ ਹੋਣ ਜਿਹੜੇ ਸਪੋਰਟ ਕਰਦੇ ਹੋਣ ਕਿ ਤੁਹਾਡੀ ਜੌਬ ਤੁਸੀਂ ਕੀਤੀ ਹੋਈ ਹੈ। ਸੋ ਆਹ ਸਾਰੀ ਚੀਜ਼ਾਂ ਦਾ ਖਿਆਲ ਰੱਖਿਆ ਜੇ ਐਂਡ ਜੇ ਕੋਈ ਇਨਫੋਰਮੇਸ਼ਨ ਲੈਣੀ ਚਾਹੀਦੀ ਹੈ ਤੇ ਕਿਸੇ ਕੰਸਲਟੈਂਟ ਲਾਇਰ ਤੋਂ ਸਲਾਹ ਲਓ।
ਹੂੰ
ਉਹ ਡੈਫੀਨੇਟਲੀ ਇੱਕ ਐਡਡ ਐਡਵਾਂਟੇਜ ਤੁਹਾਡੇ ਵਾਸਤੇ ਹੋ ਸਕਦਾ। ਉਹ ਥੋੜੀ ਜਿਹੀ ਫੀਸ ਜ਼ਰੂਰ ਹੈਗੀ ਹੈ, ਬਟ ਉਹ ਤੁਹਾਡਾ ਬਹੁਤ ਸਾਰਾ ਹੈਡੇਕ ਟੇਕ ਓਵਰ ਕਰ ਲੇਗੀ ਤੁਹਾਡੇ ਤੋਂ।
ਬਿਲਕੁਲ ਜੀ। ਕਈ ਵਾਰੀ ਆਪਾਂ ਮਨੂ ਜੀ ਇਸੇ ਕੰਮ 'ਚ ਆਪਾਂ ਆਪਣਾ ਕੇਸ ਖਰਾਬ ਕਰ ਲੈਂਦੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ, ਪਰ ਜੇ ਸਰਕਾਰ ਨੇ ਤੁਹਾਡੇ ਵਰਗੀਆਂ ਕੰਪਨੀਆਂ ਜਿੰਨੀਆਂ ਨੇ ਉਹਨਾਂ ਨੂੰ ਰੈਗੂਲੇਟ ਕੀਤਾ ਅਤੇ ਉਹਨਾਂ ਨੂੰ ਆਥੋਰਾਈਜ਼ ਕੀਤਾ, it means ਵੀ ਉਹਨਾਂ ਦੇ ਕੋਲ ਕੁਛ ਨਾ ਕੁਛ ਹੈ, ਕੁਛ ਐਕਸਪੀਰੀਅੰਸ ਰੱਖਦੇ ਨੇ, ਤਾਂ ਹੀ ਉਹ ਇਸ ਲਈ ਆਥੋਰਾਈਜ਼ ਨੇ।
ਹੰਡਰਡ ਪਰਸੈਂਟ। ਸਿਮਰਤ ਜੀ, ਇੱਕ ਕੱਲ ਮੇਰੇ ਕੋਲ ਐਪਲੀਕੈਂਟ ਆਈ ਸੀਗੀ, ਆਇਆ ਸੀਗਾ, ਉਹਨੇ ਅਲਬਰਟਾ ਦੇ ਵਿੱਚ ਐਪਲੀਕੇਸ਼ਨ ਪੁੱਟ ਅਪ ਕੀਤੀ ਸੀ ਤੇ ਅੱਠ ਬਾਰਾਂ ਗਿਆਰਾਂ ਮਹੀਨਿਆਂ ਦੇ ਬਾਅਦ ਉਹਨਾਂ ਦੇ ਕੋਲ ਐਪਲੀਕੇਸ਼ਨ ਵਾਪਸ ਆ ਗਈ।
ਹੂੰ ਹੂੰ ਅੱਛਾ।
ਉਹਨਾਂ ਦਾ post grad work permit October ਦੇ ਵਿੱਚ ਖਤਮ ਹੋ ਰਿਹਾ ਐਂਡ ਦੋ ਛੋਟੀ ਛੋਟੀ ਗਲਤੀਆਂ ਸੀਗੀਆਂ ਜਿਹਦੇ ਕਰਕੇ ਐਪਲੀਕੇਸ਼ਨ, ਇੱਕ ਤਾਂ ਪੁਰਾਣਾ ਫਾਰਮ ਪੁਰਾਣਾ ਯੂਜ਼ ਹੋਇਆ ਹੋਇਆ ਸੀਗਾ, ਇੱਕ ਸਪੋਰਟਿੰਗ ਐਵੀਡੈਂਸਸ ਬਰਥ ਸਰਟੀਫਿਕੇਟ ਦੇ ਉੱਤੇ ਨਾਲ ਪੁੱਟ ਅਪ ਨਹੀਂ ਕੀਤਾ ਸੀਗਾ।
ਹੂੰ ਹੂੰ ਅੱਛਾ ਜੀ। ਅੱਛਾ, ਤੁਹਾਡੇ ਬਿਲਕੁਲ।
ਸੋ ਛੋਟੀ ਛੋਟੀ ਗਲਤੀਆਂ ਕਰਕੇ ਗਿਆਰਾਂ ਮਹੀਨਿਆਂ ਦਾ ਜਿਹੜਾ ਉਮੀਦ ਲਾ ਕੇ ਬੈਠੇ ਸੀ, ਹੁਣ ਦੁਬਾਰਾ ਉਹਨੂੰ ਟਾਈਮ ਸਪੈਂਡ ਕਰਨਾ ਪੈਣਾ ਆ।
ਹੂੰ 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 ਹੂੰ
ਐਂਡ ਹੁਣ ਇੱਕ ਹੋਰ ਤਲਵਾਰ ਦਿਮਾਗ ਤੇ ਲਟਕਦੀ ਪਈ ਹੈ ਕਿ ਮੇਰਾ ਵਰਕ ਪਰਮਿਟ ਖਤਮ ਹੋਣ ਵਾਲਾ।
ਹੋ ਜਾਣਾ, ਬਿਲਕੁਲ।
ਸੋ ਕਈ ਵਾਰੀ ਛੋਟੀ ਛੋਟੀ ਚੀਜ਼ਾਂ ਤੁਹਾਨੂੰ ਉਹ ਗਲਤ ਪਾਸੇ ਲੈ ਜਾਂਦੀਆਂ ਹੈਗੀਆਂ।
ਤੇ ਲੈ ਜਾਂਦੇ, ਬਿਲਕੁਲ।
ਸੋ it is always, ਐਵੇਂ ਨਹੀਂ ਕਹਿੰਦੇ ਕਿ ਨੀਮ ਹਕੀਮ ਖਤਰਾਏ ਜਾਨ।
ਕੀ ਖਤਰਾ ਹੈ ਜਾਨ, ਬਿਲਕੁਲ।
ਸੋ ਜੇ ਤੁਹਾਡੇ ਕੋਲ ਓਨੀ ਕੁ ਲਿਮਿਟਿਡ ਨੌਲੇਜ ਹੈ ਤੇ ਉਸ ਨੌਲੇਜ ਦਾ ਜਿਹੜੇ ਚੀਜ਼ ਤੁਸੀਂ ਕਰ ਸਕਦੇ ਹੋ ਉਹੀ ਕਰੋ, ਬਾਕੀ ਕਰਨ ਦੀ ਕੋਸ਼ਿਸ਼ ਨਾ ਕਰੋ।
ਹੂੰ ਹੂੰ ਉਹੀ ਕਰੋ। ਹੂੰ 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 ਬਿਲਕੁਲ
ਤੁਸੀਂ ਆਪਣੇ ਵਾਸਤੇ ਹੀ ਪੰਗਾ ਪਾਓਗੇ, ਆਪਣੇ ਘਰਦਿਆਂ ਵਾਸਤੇ ਵੀ ਪੰਗਾ ਪਾਓਗੇ।
ਬਿਲਕੁਲ। ਉਹ ਇੱਕ ਹੋਰ ਵੀ ਅ, ਕਹਾਵਤ ਹੈ, ਜਿਸਕਾ ਕੰਮ ਉਸੀ ਕੋ ਸਾਜੇ।
जिसका काम उसी को साजे, दूसरा करे तो डंडा बाजे ਹੈ।
ਡੰਡਾ ਬਾਜੇ।
ਸੋ ਐਬਸੋਲੂਟਲੀ ਜੀ, ਜਿਹੜਾ ਮੇਰੇ ਕੋਲ ਬਹੁਤ ਸਾਰੇ I T consultant ਆਉਂਦੇ, we can do it, absolutely, there is no no denying the fact ਕਿ ਤੁਸੀਂ ਨਹੀਂ ਕਰ ਸਕਦੇ, ਬਿਲਕੁਲ ਕਰ ਸਕਦੇ ਹੋ, ਬਟ ਮੈਂ I T ਦਾ ਕੰਮ ਕਰੂੰਗਾ ਤਾਂ ਮੈਂ ਖਰਾਬ ਕਰੂੰਗਾ।
ਹਾਂਜੀ, ਬਿਲਕੁਲ। ਹੂੰ ਖਰਾਬ ਕਰੋ, ਹਾਂਜੀ।
ਸੋ ਐਸੇ ਤਰ੍ਹਾਂ ਤੁਸੀਂ ਚੈਟ ਜੀਪੀਟੀ, ਬਾਕੀ ਸਾਰੀ ਚੀਜ਼ ਕਰ ਤਾਂ ਲਓਗੇ, ਬਟ ਇੱਕ ਗਲਤੀ is going to push back.
ਹੂੰ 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 ਬਿਲਕੁਲ। ਅੱਛਾ ਮਨੂ ਜੀ, ਅ, ਕਿਉਂਕਿ ਹੁਣ ਕਾਫੀ ਇਸ ਤਰ੍ਹਾਂ ਦੀਆਂ ਵੀ ਇੱਕ ਧਾਰਨਾਵਾਂ ਨੇ ਵੀ ਬਹੁਤ ਘੱਟ ਹੁਣ ਸਟੂਡੈਂਟ ਆ ਰਹੇ ਨੇ, ਸੋ ਬਹੁਤ ਸਾਰੇ ਜਿਹੜੇ ਨੰਬਰਸ 'ਤੇ ਕੈਪ ਲੱਗ ਗਿਆ। ਸੋ ਅ, ਜਨਵਰੀ ਦੇ ਇਨਟੇਕ ਦੇ ਲਈ ਨਵੰਬਰ ਦਸੰਬਰ ਦੇ ਵਿੱਚ ਕਿੰਨੇ ਕੁ ਸਟੂਡੈਂਟ ਜਿਹੜੇ ਆਏ ਨੇ?
ਸਿਮਰਨ ਜੀ, ਇੱਕ ਰਿਪੋਰਟ ਆਈ ਹੈ,
ਹੂੰ ਹੂੰ
ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਪੱਚੀ ਸੌ ਤੋਂ ਘੱਟ ਸਟੂਡੈਂਟ ਐਂਟਰ ਕੀਤਾ ਛੱਬੀ ਜਨਵਰੀ ਵਾਸਤੇ, ਐਂਡ ਇਹੀ ਨੰਬਰ ਦੋ ਹਜ਼ਾਰ ਤੇਈ ਨਵੰਬਰ ਦਸੰਬਰ ਦਾ ਪਚਾਨਵੇਂ ਹਜ਼ਾਰ ਸੀਗਾ।
ਅੱਛਾ ਜੀ। ਲਓ ਤਾਂ it's a big drop.
ਪਚਾਨਵੇਂ ਹਜ਼ਾਰ ਤੋਂ ਘੱਟ ਕੇ ਪੱਚੀ ਸੌ ਤੋਂ ਘੱਟ ਐਪਲੀਕੈਂਟਸ ਨਜ਼ਰ ਆਏ ਨੇ, ਨਵੇਂ ਸਟੂਡੈਂਟ ਜਿਹੜੇ ਨਜ਼ਰ ਆਏ ਨੇ, ਤਕਰੀਬਨ ਸਤਾਨਵੇਂ ਪਰਸੈਂਟ ਡਿਕਲਾਈਨ ਹੈਗਾ।
ਹੂੰ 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 ਹੂੰ
ਸੋ ਉਹੀ ਐਪਲੀਕੈਂਟ, ਉਹੀ ਸਟੂਡੈਂਟ ਆ ਰਿਹਾ ਜਿਹੜੇ ਮਾਸਟਰਸ ਕਰਕੇ ਆ ਰਹੇ ਨੇ, ਜਿਹੜੇ ਬੈਚਲਰਸ ਕਰਕੇ ਆ ਰਹੇ ਨੇ, ਐਕਸਪੀਰੀਅੰਸ ਲੈ ਕੇ ਆ ਰਹੇ ਨੇ, because ਉਹਨਾਂ ਨੂੰ ਪਤਾ ਹੈ ਕਿ ਅਸੀਂ ਪੀਆਰ ਵਾਸਤੇ ਕੁਆਲੀਫਾਈ ਹੋ ਜਾਵਾਂਗੇ।
ਹੂੰ ਹੂੰ ਬਿਲਕੁਲ।
ਸੋ ਜਿਹੜੇ ਗ੍ਰੇਡ ਬਾਰਾਂ ਕਰਕੇ ਆ ਰਹੇ ਸੀਗੇ, ਮੇਰੇ ਖਿਆਲ ਉਸ ਸਟੂਡੈਂਟ ਦੇ ਵਿੱਚ ਕਾਫੀ ਨੰਬਰਸ ਦੇ ਵਿੱਚ ਡਰਾਸਟਿਕ ਡ੍ਰੌਪ ਆਇਆ ਹੈਗਾ।
ਡ੍ਰੌਪ ਆਇਆ। ਹੂੰ
ਸੋ ਅਸੀਂ ਪਹਿਲੇ ਵੀ ਕਹਿੰਦੇ ਆ ਰਹੇ ਸੀ ਕਿ ਆਪਣੇ ਬੱਚੇ, ਆਪਣੇ ਨੀਸ ਨੈਫਿਊ ਨੂੰ ਤਾਂ ਭੇਜੋ ਜਦੋਂ ਉਹ ਬੈਚਲਰਸ ਕਰਕੇ ਐਕਸਪੀਰੀਅੰਸ ਲੈ ਕੇ, ਮਾਰਕੀਟ ਦਾ ਐਕਸਪੋਜ਼ਰ ਲੈ ਕੇ ਆ ਰਹੇ ਨੇ ਜਾਂ ਮਾਸਟਰਸ ਕਰਕੇ ਐਕਸਪੋਜ਼ਰ ਲੈ ਕੇ ਆ ਰਹੇ ਨੇ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਉਹਦੇ ਨਾਲ ਉਹਨਾਂ ਦੇ ਸੈਟਲਮੈਂਟ ਦੇ ਚਾਂਸਸ ਬਹੁਤ ਵੱਧ ਜਾਂਦੇ ਨੇ ਜੀ।
ਬਹੁਤ ਜ਼ਿਆਦਾ ਹੈ। ਹੂੰ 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 ਅੱਛਾ ਅ, ਮਨੂ ਜੀ, ਅ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਸਪਾਊਸਲ ਸਪਾਂਸਰਸ਼ਿਪ ਦੀ ਵੀ। ਸੋ ਸਪਾਊਸਲ ਸਪਾਂਸਰਸ਼ਿਪ ਬਾਰੇ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਅ, ਕੀ ਉਹਦੇ ਵਿੱਚ ਹੁਣ ਹੈ ਇਸ ਵਾਰ ਚੱਲ ਰਿਹਾ।
ਸਿਮਰਤ ਜੀ, ਅੱਜ ਦੀ ਤਰੀਕ ਦੇ ਵਿੱਚ ਵਿਦਇਨ ਕੈਨੇਡਾ ਐਪਲੀਕੈਂਟਸ ਦੀ ਗੱਲ ਕਰੀਏ ਤੇ ਜਿਹੜਾ ਪ੍ਰੋਸੈਸਿੰਗ ਟਾਈਮ ਹੈਗਾ ਵਿਦਇਨ ਕੈਨੇਡਾ ਦਾ, ਉਹ ਵੀਹ ਮਹੀਨੇ ਪਲੱਸ ਚਲਾ ਗਿਆ।
ਹੂੰ ਹੂੰ ਅੱਛਾ ਜੀ।
ਐਂਡ ਜਿਹੜੇ ਆਊਟਸਾਈਡ ਐਪਲੀਕੈਂਟਸ ਹੈਗੇ ਨੇ, ਉਹ ਚੌਦਾਂ ਮਹੀਨਿਆਂ ਦੇ ਆਸ-ਪਾਸ ਪ੍ਰੋਸੈਸਿੰਗ ਟਾਈਮ ਹੈਗਾ। ਐਂਡ ਇੱਥੇ ਮੈਂ ਇੱਕ ਚੀਜ਼ ਹੋਰ ਕਹੂੰਗਾ ਸਿਮਰਤ ਜੀ ਕਿ ਵਿਦਇਨ ਕੈਨੇਡਾ ਐਪਲੀਕੇਸ਼ਨਸ ਕਾਫੀ ਜ਼ਿਆਦਾ ਲੱਗ ਰਹੀਆਂ ਹੈਗੀਆਂ ਐਂਡ ਜੇ ਕੋਈ ਵੀ ਪਰਮਾਨੈਂਟ ਰੈਜ਼ੀਡੈਂਟ ਦਾ ਸਿਟੀਜ਼ਨ ਦੀ ਮੈਰਿਜ ਕਿਸੇ ਟੈਂਪਰੇਰੀ ਰੈਜ਼ੀਡੈਂਟ ਨਾਲ ਹੁੰਦੀ ਹੈ ਤੇ ਆਫੀਸਰਸ ਵੀ ਅੱਜ ਦੀ ਤਰੀਕ ਦੇ ਵਿੱਚ ਉਹਨੂੰ ਲੈਂਸ ਲਗਾ ਕੇ ਦੇਖ ਰਹੇ ਨੇ।
ਹੂੰ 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 ਹਾਂਜੀ, ਦੇਖ ਰਹੇ ਨੇ, ਹਾਂ।
ਉਹ ਦੇਖ ਰਹੇ ਨੇ ਕਿਤੇ ਇਹ ਮੈਰਿਜ ਆਫ ਕਨਵੀਨੀਅੰਸ ਕੈਨੇਡਾ ਰਹਿਣ ਵਾਸਤੇ ਤਾਂ ਨਹੀਂ ਕੀਤੀ ਜਾ ਰਹੀ।
ਹੂੰ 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 ਹੂੰ
ਐਂਡ ਖਾਸ ਕਰ ਉਹਨਾਂ ਨੂੰ ਜਦੋਂ ਨਜ਼ਰ ਆ ਰਿਹਾ ਕਿ ਇੰਨੇ ਵੱਡੇ ਤਾਦਾਦ ਦੇ ਵਿੱਚ ਨੰਬਰ ਐਪਲੀਕੈਂਟ ਟੈਂਪਰੇਰੀ ਰੈਜ਼ੀਡੈਂਟਸ ਦੇ ਸਟੇਟਸ ਖਤਮ ਹੋ ਰਹੇ ਨੇ ਐਂਡ ਉਸ ਐਪਲੀਕੇਸ਼ਨ ਨੂੰ ਬੜੇ ਸੀਰੀਅਸਲੀ ਲਿੱਤਾ ਜਾ ਰਿਹਾ।
ਹੂੰ ਹੂੰ ਹੂੰ
ਸੋ ਤੁਹਾਨੂੰ ਤੁਹਾਡੇ ਡਾਕੂਮੈਂਟਰੀ ਐਵੀਡੈਂਸ, ਸਪੋਰਟਿੰਗ ਡਾਕੂਮੈਂਟਸ ਜਿੰਨੇ ਅੱਛੀ ਤਰ੍ਹਾਂ ਸੇ ਤੁਸੀਂ ਪ੍ਰੈਜ਼ੈਂਟ ਕਰੋਗੇ, ਜਿੰਨੇ ਰਿਲੇਸ਼ਨਸ਼ਿਪ ਦੇ ਪ੍ਰੂਫ ਪ੍ਰੈਜ਼ੈਂਟ ਕਰੋਗੇ, ਉਹਨਾਂ ਆਫੀਸਰ ਵਾਸਤੇ ਡਿਸੀਜਨ ਲੈਣਾ ਆਸਾਨ ਹੋ ਜਾਏਗਾ।
ਆਸਾਨ ਹੋ ਗਿਆ, ਬਿਲਕੁਲ।
ਐਂਡ ਸਬਮਿਸ਼ਨ ਦੇ ਵਿੱਚ ਇੱਕ ਇੱਕ ਚੀਜ਼ ਨੂੰ ਐਡਰੈਸ ਕਰਨਾ ਹੈ ਕਿ ਰਿਲੇਸ਼ਨਸ਼ਿਪ ਕਿਸ ਤਰ੍ਹਾਂ ਸ਼ੁਰੂ ਹੋਇਆ ਸੀਗਾ, ਕਿਸ ਤਰ੍ਹਾਂ ਗਰੋ ਕੀਤਾ, ਕੋਈ ਫਰੈਂਡ ਸੀਗਾ ਇਨਵੋਲਵਡ, ਕੋਈ ਰਿਲੇਸ਼ਨਸ਼ਿਪ ਇਨਵੋਲਵਡ ਸੀਗਾ, ਕੋਈ ਰਿਸ਼ਤੇਦਾਰ ਇਨਵੋਲਵਡ ਸੀਗਾ ਜਿਹਨੇ ਰਿਲੇਸ਼ਨਸ਼ਿਪ ਵਧਾਉਣ ਦੇ ਵਿੱਚ ਅੱਗੇ ਹੈਲਪ ਕੀਤੀ ਹੈ, ਜਾਂ ਲਵ ਮੈਰਿਜ ਸੀਗੀ, ਲਵ ਐਟ ਫਰਸਟ ਸਾਈਟ ਸੀਗੀ, ਕਿਸ ਤਰ੍ਹਾਂ ਗਰੋ ਹੋਇਆ ਰਿਲੇਸ਼ਨਸ਼ਿਪ।
ਹੂੰ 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 ਹੂੰ
ਜਿੰਨੀ ਚੰਗੀ ਤਰ੍ਹਾਂ ਪੁੱਟ ਅਪ ਕਰੋਗੇ, ਉਹਨਾਂ ਆਫੀਸਰ ਵਾਸਤੇ ਡਿਸੀਜਨ ਲੈਣਾ ਆਸਾਨ ਹੋ ਜਾਂਦਾ ਹੈ। ਸੋ ਐਂਡ ਇੱਕ ਚੀਜ਼ ਹੋਰ, ਜੇ ਸੈਕੰਡ ਮੈਰਿਜ ਹੈਗੀ ਹੈ, it is again a crucial thing because officer ਦੇਖਣਾ ਚਾਹੁੰਦਾ ਹੈ ਕਿਤੇ ਉਹ ਮੈਰਿਜ ਜਾਂ ਆਹ ਮੈਰਿਜ ਮੈਰਿਜ ਆਫ ਕਨਵੀਨੀਅੰਸ ਤਾਂ ਨਹੀਂ ਹੈਗੀ।
ਹੂੰ ਕਨਵੀਨੈਂਸ ਨਹੀਂ ਸੀ, ਬਿਲਕੁਲ।
ਸੋ ਆਫੀਸਰ ਨੂੰ ਤੁਹਾਡੇ ਸਬਮਿਸ਼ਨਸ ਨੇ, ਤੁਹਾਡੇ ਸਪੋਰਟਿੰਗ ਐਵੀਡੈਂਸਸ ਐਵੀਡੈਂਸਸ ਨੇ ਦੱਸਣਾ ਆ ਕਿ ਉਹ ਮੈਰਿਜ ਕਨਵੀਨੀਅੰਸ ਨਹੀਂ ਸੀਗੀ, ਨਾ ਆ ਮੈਰਿਜ ਆਫ ਮੈਰਿਜ ਕਨਵੀਨੀਅੰਸ ਹੈਗੀ ਹੈ।
ਹੂੰ ਹੂੰ ਹੂੰ
ਦਾ ਰੀਜ਼ਨ is ਕਿ ਰਿਲੇਸ਼ਨਸ਼ਿਪ ਵਰਕਆਊਟ ਨਹੀਂ ਹੋਈ, ਜਿਹਦੇ ਕਰਕੇ ਸੈਪਰੇਸ਼ਨ ਤੇ ਡਿਵੋਰਸ ਹੋਇਆ।
ਸਭ ਹੂੰ ਹੂੰ
ਐਂਡ ਸੋ ਐਂਡ ਇੱਕ ਚੀਜ਼ ਹੋਰ ਕਿ ਟਾਈਮ ਡਿਊਰੇਸ਼ਨ ਮੈਰਿਜ ਦਾ ਕਿੰਨਾ ਸੀਗਾ।
ਹੂੰ ਹੂੰ
ਐਂਡ ਕਈ ਵਾਰੀ ਹੁੰਦਾ ਕੀ ਹੈਗਾ ਕਿ ਤੁਸੀਂ ਸੈਪਰੇਟਡ ਹੋ ਗਏ, ਹਾਲੇ ਡਿਵੋਰਸ ਨਹੀਂ ਇਸ਼ੂ ਹੋਇਆ, ਤੁਸੀਂ ਅਗਲਾ ਵਿਆਹ ਕਰਾ ਲਿਆ।
ਕਰਾ ਲਿਆ, ਬਿਲਕੁਲ।
ਸੋ ਅਗਲਾ ਵਿਆਹ ਕਰਾ ਲਿਆ ਤੇ ਟੈਕਨੀਕਲੀ ਉਹ ਨਲ ਐਂਡ ਵੋਇਡ ਆ ਮੈਰਿਜ।
ਹੂੰ ਹੂੰ ਹੂੰ
ਜਦੋਂ ਤੁਸੀਂ ਕੈਨੇਡਾ ਲਾਅ ਦੇ ਹਿਸਾਬ ਦੇ ਨਾਲ ਮੈਰਿਡ ਹੈਗੇ ਹੋ ਤਾਂ ਤੁਸੀਂ ਸੈਕੰਡ ਮੈਰਿਜ ਨਹੀਂ ਕਰ ਸਕਦੇ ਐਂਡ ਤੁਹਾਨੂੰ ਆਪਣੇ ਡਿਵੋਰਸ ਦੀ ਵੇਟ ਕਰਨੀ ਹੈ before you initiate the next relationships.
ਹੂੰ ਬਿਲਕੁਲ। next ਹੂੰ
So ਆਹ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਜ਼ਰੂਰੀ ਹੈ ਜੀ। ਐਂਡ ਜੇ ਤੁਸੀਂ ਕੋਈ ਵੀ ਸਪਾਊਸਲ ਐਪਲੀਕੇਸ਼ਨ ਦੇ ਉੱਤੇ ਐਪਲੀਕੇਸ਼ਨ ਪੁੱਟ ਅਪ ਕਰਨਾ ਚਾਹ ਰਹੇ ਹੋ, ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਭਾਈ ਭੈਣਾਂ ਵਾਸਤੇ, ਤੇ ਇੱਕ ਵਾਰੀ ਕਿਸੇ ਕੰਸਲਟੈਂਟ ਕੋਲ ਬੈਠ ਕੇ ਡਿਸਕਸ ਕਰੋ। ਐਂਡ ਜਦੋਂ ਸਾਡੇ ਕੋਲ ਵੀ ਆਉਂਦੇ ਹੋ ਤੇ ਅਸੀਂ ਬੈਠ ਕੇ ਤੁਹਾਡਾ ਸਾਰਾ ਸਿਨੈਰੀਓ ਸਮਝ ਕੇ ਤੁਹਾਨੂੰ ਚੈੱਕ ਲਿਸਟ ਉਸ ਹਿਸਾਬ ਨਾਲ ਤਿਆਰ ਕਰਕੇ ਦਿੰਦੇ ਆ ਕਿ ਭਾਈ ਆਹ ਚੀਜ਼ਾਂ ਸਾਨੂੰ ਦਿਓ ਤਾਂ ਕਿ ਅਸੀਂ ਤੁਹਾਡੀ ਐਪਲੀਕੇਸ਼ਨ ਪ੍ਰੋਫੈਸ਼ਨਲੀ ਪੁੱਟ ਅਪ ਕਰ ਸਕੀਏ।
ਹੂੰ ਹੂੰ ਕਰ ਸਕੀਏ।
ਅੱਛਾ ਮਨੂ ਜੀ, ਪਤਾ ਲੱਗਾ ਅ, ਪਿੱਛੇ ਜਿਹਾ ਕਾਫੀ ਇਹ ਚਰਚਾ 'ਚ ਸੀਗੇ ਜਿਹੜਾ ਵਿਜ਼ਟਰ ਵੀਜ਼ੇ ਦਾ ਟਾਈਮ ਵੀ ਕਾਫੀ ਅ, ਵੱਧ ਗਿਆ। ਸੋ ਹੁਣ ਇਹ ਪਤਾ ਲੱਗਾ ਵੀ ਉਹਦੇ ਵਿੱਚ ਥੋੜੀ ਕਮੀ ਆਈ ਹੈ।
ਬਿਲਕੁਲ ਸਿਮਰਤ ਜੀ, ਥੋੜੀ ਜਿਹੀ ਕਮੀ ਆਈ ਜੀ, ਇੱਕ ਸੌ ਅਠਤਾਲੀ ਦਿਨ ਦੇ ਉੱਤੇ ਟਾਈਮ ਚਲਾ ਗਿਆ ਸੀਗਾ, ਬਟ ਹਲੇ ਵੀ ਅੱਸੀ ਡੇਜ਼ ਪਲੱਸ ਟਾਈਮ ਚੱਲ ਰਿਹਾ ਹੈਗਾ, ਬਟ ਰਿਲੇਟਿਵਲੀ ਪਹਿਲੇ ਨਾਲੋਂ ਫਰਕ ਪੈ ਗਿਆ ਜੀ।
ਹੂੰ ਹਾਂਜੀ, ਠੀਕ ਹੈ, ਬੈ ਬੈਟਰ ਹੈ।
ਜੀ ਤੇ ਐਂਡ ਰਿਫਿਊਜ਼ਲ ਲੈਟਰਸ ਵੀ ਕਾਫੀ ਜ਼ਿਆਦਾ ਇਸ਼ੂ ਹੋ ਰਹੀਆਂ ਜੀ ਐਂਡ ਵਿਜ਼ਟਰ ਦੇ ਵਿੱਚ, because officer ਪਿੱਛੇ ਕਾਫੀ ਸਾਰੇ ਸਿਮਰਤ ਜੀ ਐਪਲੀਕੈਂਟ ਇਹੋ ਜਿਹੇ ਕਾਬੂ ਆਏ ਜਿਹੜੇ ਵਿਜ਼ਟਰ ਤੇ ਜਾਂ ਸੁਪਰ ਵੀਜ਼ਾ ਤੇ ਆ ਕੇ ਇੱਥੇ ਕੰਮ ਕਰਦੇ ਫੜੇ ਗਏ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
ਸੋ ਉਹਨਾਂ ਨੇ ਆਪਣੇ ਵਾਸਤੇ ਖਰਾਬੀਆਂ ਨਹੀਂ ਕੀਤੀਆਂ, ਉਹਨਾਂ ਨੇ ਅਗਲੇ ਆਉਣ ਵਾਸਤਿਆਂ ਵਾਸਤੇ ਵੀ ਖਰਾਬੀਆਂ ਕੀਤੀਆਂ, ਉਹਨਾਂ ਵਾਸਤੇ ਵੀ ਟੋਏ ਪੱਟ ਦਿੱਤੇ ਆ।
ਬਿਲਕੁਲ, ਵਾਲਿਆਂ ਦੇ ਲਈ ਵੀ ਖਰਾਬੀਆਂ ਕੀਤੀਆਂ। ਹੂੰ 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 ਬਿਲਕੁਲ।
ਸੋ ਤੁਹਾਨੂੰ ਅੱਜ ਦੀ ਤਰੀਕ ਦੇ ਵਿੱਚ ਵਿਜ਼ਿਟ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਜਦੋਂ ਵੀ ਪੁੱਟ ਅਪ ਕਰਦੇ ਹੋ, ਕੁਝ ਚੀਜ਼ਾਂ ਦਾ ਖਿਆਲ ਜ਼ਰੂਰ ਰੱਖਣਾ ਕਿ ਸਪਾਂਸਰ ਤੁਹਾਡਾ ਉਹ ਕਿੰਨਾ ਸਟਰੋਂਗ ਆ, ਤੁਹਾਡਾ ਹੋਸਟ ਕਿੰਨਾ ਸਟਰੋਂਗ ਆ ਫਾਈਨੈਂਸ਼ੀਅਲੀ, ਉਹ ਤੁਹਾਡੀ ਬੋਰਡਿੰਗ ਐਂਡ ਲੌਜਿੰਗ ਨੂੰ ਲੁੱਕ ਆਫਟਰ ਕਰ ਸਕਦਾ, ਚੰਗੀ ਤਰ੍ਹਾਂ ਨਹੀਂ ਕਰ ਸਕਦਾ।
ਹੂੰ
ਸੋ ਉਹਦੇ ਪ੍ਰੂਫਸ ਲੱਗਣੇ ਆ।
ਹੂੰ ਹੂੰ
ਉਸ ਤੋਂ ਬਾਅਦ ਤੁਹਾ ਤੁਸੀਂ ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਿੱਥੇ ਵੀ ਰਹਿੰਦੇ ਪਏ ਹੋ, ਆਪਣੇ ਕੰਟਰੀ ਦੇ ਵਿੱਚ, ਮੁਲਕ ਦੇ ਵਿੱਚ ਕੀ ਕਰਦੇ ਪਏ ਹੋ, ਬਿਜ਼ਨਸ ਦੇ ਵਿੱਚ ਹੈਗੇ ਹੋ, ਜੌਬ ਦੇ ਵਿੱਚ ਹੈਗੇ ਹੋ, ਛੁੱਟੀ ਲੈ ਕੇ ਆ ਰਹੇ ਹੋ, ਕਿੰਨੇ ਅਰਸੇ ਵਾਸਤੇ ਆ ਰਹੇ ਹੋ, ਤੁਹਾਡਾ ਰੀਜ਼ਨ ਆਫ ਟਰੈਵਲ ਕੀ ਹੈਗਾ, ਤੁਸੀਂ ਪਹਿਲੇ ਕਿਤੇ ਟਰੈਵਲ ਕੀਤੇ ਹੋਏ ਹੋ, ਫਾਈਨੈਂਸ਼ੀਅਲੀ ਕਿੰਨੇ ਐਸਟੈਬਲਿਸ਼ਡ ਹੈਗੇ ਹੋ, ਤੁਹਾਡੇ ਟਾਈਜ਼ ਟੂ ਹੋਮ ਕੰਟਰੀ ਕਿੰਨੇ ਸਟਰੋਂਗ ਹੈਗੇ ਨੇ।
ਹੂੰ ਹੂੰ
ਸੋ ਆਹ ਸਾਰੀ ਚੀਜ਼ਾਂ ਨੂੰ ਜਦੋਂ ਤੁਸੀਂ ਐਡਰੈਸ ਕਰਦੇ ਹੋ ਤੇ ਆਫੀਸਰ ਵਾਸਤੇ ਅਗੇਨ ਡਿਸੀਜਨ ਲੈਣਾ ਆਸਾਨ ਹੋ ਜਾਂਦਾ।
ਬਿਲਕੁਲ। ਅੱਛਾ ਮਨੂ ਜੀ, ਜਾਣ ਤੋਂ ਪਹਿਲਾਂ ਹੋਰ ਕੁਝ ਆਪਣੇ ਵੱਲੋਂ ਐਡ ਕਰਨਾ ਚਾਹੋ?
ਸਿਮਰਤ ਜੀ, ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਬਹੁਤ ਸਾਰੇ ਐਪਲੀਕੈਂਟਸ ਜਿਹੜੇ ਈ ਸੀ ਏ ਦੇ, ਅਰਲੀ ਚਾਈਲਡਹੁੱਡ ਅਸਿਸਟੈਂਟ ਦੇ ਜਾਂ ਕੇਅਰ ਗਿਵਰ ਦੇ ਜਾਂ ਹੋਮ ਸਪੋਰਟ ਵਰਕਰ ਦੇ, ਉਹ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੀ ਜਿਨ੍ਹਾਂ ਦੀ ਜਿਹੜੇ ਵੇਟ ਕਰਦੇ ਸੀਗੇ ਕਿ ਅਸੀਂ ਇਕੱਤੀ ਮਾਰਚ ਨੂੰ ਐਪਲੀਕੇਸ਼ਨ ਪੁੱਟ ਅਪ ਕਰਨੀ ਹੈ, ਤੇ ਉਹ ਹੁਣ ਉਹ ਪ੍ਰੋਗਰਾਮ ਪੌਜ਼ ਦੇ ਵਿੱਚ ਪੈ ਗਿਆ ਤੇ ਉਹਨਾਂ ਦਾ ਸਟੇਟਸ ਖਤਮ ਹੋਣ ਜਾ ਰਿਹਾ।
ਹੂੰ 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 ਵਾ ਕਰਤਾ। ਹਾਂਜੀ। ਹੂੰ ਹੂੰ
ਜੇ ਤੁਸੀਂ ਇਹੋ ਜਿਹੇ ਐਪਲੀਕੈਂਟ ਹੈਗੇ ਹੋ ਜਿਹੜੇ ਹੋਮ ਸਪੋਰਟ ਵਰਕਰ ਜਾਂ ਚਾਈਲਡ ਸਪੋਰਟ ਦੇ ਵਿੱਚ ਐਪਲੀਕੇਸ਼ਨ ਪੁੱਟ ਅਪ ਕਰਨਾ ਚਾਹੁੰਦੇ ਸੀ, ਹੁਣ ਲੱਗਦਾ ਪਿਆ ਕਿ ਨਹੀਂ ਐਪਲੀਕੇਸ਼ਨ ਜਾ ਸਕਦੀ, ਪਲੀਜ਼ ਇੱਕ ਚੀਜ਼ ਦਾ ਖਿਆਲ ਰੱਖੋ ਕਿ ਜੇ ਤੁਹਾਡਾ ਸਟੇਟਸ ਖਤਮ ਹੋ ਰਿਹਾ ਤੇ ਆਪਣੇ EMPLOYER ਨੂੰ ਰਿਕੁਐਸਟ ਕਰੋ ਕਿ ਐਲ ਐਮ I A ਤੁਹਾਨੂੰ ਦੇਣ ਦੀ ਕਿਰਪਾਲਤਾ ਕਰੇ।
ਹੂੰ
ਐਂਡ ਉਹ ਐਪਲੀਕੇਸ਼ਨਸ ਕੇਅਰ ਗਿਵਰ ਦੀਆਂ ਜਲਦੀ ਪ੍ਰੋਸੈਸ ਹੋ ਰਹੀਆਂ ਐਲ ਐਮ I A ਵਾਸਤੇ, ਐਂਡ ਉਹਨੂੰ ਛੱਤੀ ਡਾਲਰ ਦੀ ਸੈਲਰੀ ਦੇਣ ਦੀ ਵੀ ਲੋੜ ਨਹੀਂ, ਉਹ ਨਾਰਮਲ ਸੈਲਰੀ ਦੇ ਉੱਤੇ ਐਪਲੀਕੇਸ਼ਨ ਪ੍ਰੋਸੈਸ ਹੋ ਸਕਦੀ ਹੈ।
ਠੀਕ ਹੈ।
ਐਂਡ ਬਟ ਉਹਦੇ ਨਾਲ ਤੁਹਾਨੂੰ ਟਾਈਮ ਮਿਲ ਜਾਏਗਾ, ਤੁਸੀਂ ਉਸ EMPLOYER ਦੇ ਕੋਲ ਕੰਮ ਕਰਦੇ ਰਹੋਗੇ। ਤੀਸਰੀ ਚੀਜ਼ ਹੈਗੀ ਹੈ ਕਿ ਤੁਸੀਂ ਅੱਗੇ ਜਦੋਂ ਪ੍ਰੋਗਰਾਮ ਸਤਾਈ ਦੇ ਵਿੱਚ ਖੁੱਲਦਾ ਜਾਂ ਅਠਾਈ ਦੇ ਵਿੱਚ ਖੁੱਲਦਾ ਤਾਂ ਤੁਸੀਂ ਐਪਲੀਕੇਸ਼ਨ ਆਪਣੀ ਪੁੱਟ ਅਪ ਕਰਨ ਜੋਗੇ ਹੋਵੋਗੇ।
ਹੂੰ ਹੂੰ ਹੂੰ
ਸੋ ਤੁਹਾਨੂੰ ਵਾਪਸ ਆ ਕੇ, because ਇਹ ਵੀ ਨਹੀਂ ਪਤਾ ਕਿ ਸਤਾਈ ਦੇ ਅਠਾਈ ਦੇ ਵਿੱਚ ਜਦੋਂ ਇਹ ਪ੍ਰੋਗਰਾਮ ਖੁੱਲੇ ਕਿ ਉਹ ਵੀ ਇਨ ਕੈਨੇਡਾ ਐਪਲੀਕੈਂਟਸ ਦਾ ਖੁੱਲੇ ਕਿ ਬਾਹਰ ਦੇ ਐਪਲੀਕੈਂਟਸ ਦਾ ਵੀ ਖੁੱਲ ਸਕਦਾ।
ਬਾਹਰ ਲੈਣਾ ਗੱਲਾਂ ਖੁੱਲ੍ਹੇ। ਹਾਂਜੀ, ਬਿਲਕੁਲ।
ਸੋ ਆਲਵੇਜ਼ ਬੈਟਰ ਕਿ ਇਨਸਾਈਡ ਕੈਨੇਡਾ ਜੇ ਹੋਗੇ ਤੇ ਉਹ ਐਡਵਾਂਟੇਜ ਰਹੇਗਾ, because ਕਿ ਅਗਲੇ ਤਿੰਨ ਸਾਲ ਦਾ ਪ੍ਰੋਜੈਕਸ਼ਨ ਜਿਹੜੀ ਹੈਗੀ ਹੈ ਉਹ ਵਿਦ ਇਨ ਕੈਨੇਡਾ ਐਪਲੀਕੈਂਟਸ ਵਾਸਤੇ ਹੈਗੀ ਹੈ। ਫਿਰ ਵੀ ਜੇ ਤੁਹਾਨੂੰ ਕੋਈ ਇਹੋ ਜਿਹਾ EMPLOYER ਨਹੀਂ ਮਿਲਦਾ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਤੇ ਇੱਕ ਵਾਰੀ ਆਈ ਸੀ ਸੀ ਕੋਲ ਆ ਕੇ ਮੁਲਾਕਾਤ ਕਰ ਸਕਦੇ ਹੋ। ਸਾਡੇ ਕੋਲ ਜਰਮਨੀ ਦੇ ਵਰਕ ਪਰਮਿਟਸ ਕੇਅਰ ਗਿਵਰਸ ਦੇ ਆਏ ਹੋਏ ਨੇ, ਹੋਮ ਸਪੋਰਟ ਵਾਸਤੇ ਆਏ ਹੋਏ ਨੇ। ਸੋ ਜੇ ਤੁਸੀਂ ਜਰਮਨ ਜਾ ਕੇ ਕੰਮ ਕਰਨਾ ਚਾਹੁੰਦੇ ਹੋ ਐਂਡ ਉੱਥੇ ਪੈਸਾ ਕਮਾਉਣਾ ਚਾਹੁੰਦੇ ਹੋ, ਜਰਮਨ ਦੀ ਆਪਸ਼ਨਸ ਡਿਸਕਸ ਕਰਨਾ ਚਾਹੁੰਦੇ ਹੋ, ਤੇ ਸਾਡੇ ਆਫਿਸ ਦੇ ਵਿੱਚ ਆ ਕੇ ਡਿਸਕਸ ਕਰਦੇ ਕਰ ਸਕਦੇ ਹੋ। ਛੇ ਤੋਂ ਅੱਠ ਮਹੀਨੇ ਦਾ ਪ੍ਰੋਸੈਸਿੰਗ ਟਾਈਮ ਹੈਗਾ ਐਂਡ ਤੁਹਾਡੀ ਐਪਲੀਕੇਸ਼ਨ ਬੜੀ ਸਮੂਥਲੀ ਉੱਥੇ ਵੀ ਪ੍ਰੋਸੈਸ ਹੋ ਸਕਦੀ ਹੈ।
ਅ, ਬਿਲਕੁਲ ਜੀ, ਜਿਵੇਂ ਮਨੂ ਦੱਤਾ ਹੁਣਾਂ ਨੇ ਦੱਸਿਆ ਹੈ ਕਿ ਅਗਰ ਤੁਹਾਡਾ ਕੋਈ ਵੀ ਕੇਸ ਹੈ, ਅ, ਕੋਈ ਕੇਸ ਅੜਿਆ ਹੋਇਆ ਤਾਂ ਵੀ, ਜਾਂ ਤੁਸੀਂ ਨਵਾਂ ਕੇਸ ਅਪਲਾਈ ਕਰਨਾ ਤਾਂ ਵੀ ਤੁਸੀਂ ਆਈ ਸੀ ਸੀ ਦੇ ਨਾਲ ਅ, ਸੰਪਰਕ ਕਰ ਸਕਦੇ ਹੋ। ਮਨੂ ਜੀ, ਤੁਹਾਡਾ ਸਟੂਡੀਓ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ।
Thank you so much.
ਅਗਲੇ ਹਫਤੇ ਫਿਰ ਤੁਹਾਡੇ ਲਈ ਨਵੀਆਂ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।